ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਕਥਾ ਵਿੱਚ ਤੁਸੀਂ ਸੁਣਿਆ ਸੀ ਕਿ ਧੰਨ Guru Nanak Dev Ji ਨੇ ਸੱਚਾ ਸੌਦਾ ਕਰਕੇ ਦੁਨੀਆ ਨੂੰ ਦੱਸ ਦਿੱਤਾ ਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ। ਪਰ ਅੱਜ ਦੀ ਕਥਾ ਇਹ ਤਾਂ ਇੱਕ ਰੂਹ ਦੀ ਰੱਬ ਨਾਲ ਸਿੱਧੀ ਮੁਲਾਕਾਤ ਦੀ ਕਥਾ ਹੈ। ਇਹ ਕਥਾ ਉਹ ਸਮਾਂ ਦਰਸਾਉਂਦੀ ਹੈ ਜਦ ਧੰਨ Guru Nanak Dev Ji ਰੱਬੀ ਜੋਤ ਵਿੱਚ ਲੀਨ ਹੋਏ। ਉਹ ਸਮਾਂ ਸੀ ਜਦ ਧੰਨ Guru Nanak Dev Ji ਸੁਲਤਾਨਪੁਰ ਲੋਧੀ ਵਿੱਚ ਰਹਿ ਰਹੇ ਸਨ। ਉਹ ਉੱਥੇ ਦੌਲਤ ਖਾਨ ਲੋਧੀ ਦੀ ਨੌਕਰੀ ਕਰਦੇ ਸਨ। ਧੰਨ Guru Nanak Dev Ji ਮੋਦੀ ਖਾਨੇ ਵਿੱਚ ਅਨਾਜ ਦਾ ਹਿਸਾਬ ਰੱਖਦੇ ਸਨ, ਪਰ ਇਹ ਨੌਕਰੀ ਉਹਨਾਂ ਲਈ ਸਿਰਫ ਇੱਕ ਜਰੀਆ ਸੀ। ਉਹਨਾਂ ਦੀ ਅਸਲੀ ਲਗਨ ਤਾਂ ਨਾਮ, ਸੇਵਾ ਅਤੇ ਸੰਤੋਖ ਵਿੱਚ ਸੀ। ਉਹ ਸਵੇਰੇ ਉੱਠ ਕੇ ਬੇਈ ਨਦੀ ਦੇ ਕੰਢੇ ਨਹਾਉਣ ਜਾਂਦੇ ਸਨ ਅਤੇ ਫਿਰ ਧਿਆਨ ਵਿੱਚ ਲੀਨ ਹੋ ਜਾਂਦੇ ਸਨ। ਇੱਕ ਸਵੇਰ ਜਦ ਧੰਨ Guru Nanak Dev Ji ਬੇਈ ਨਦੀ ਵਿੱਚ ਨਹਾਉਣ ਗਏ ਤਾਂ ਉਹ ਬੇਈ ਨਦੀ ਵਿੱਚ ਹੀ ਆਲੋਪ ਹੋ ਗਏ। ਇੱਕ, ਦੋ, ਤਿੰਨ ਦਿਨਾਂ ਤੱਕ ਧੰਨ Guru Nanak Dev Ji ਦਾ ਕੋਈ ਵੀ ਪਤਾ ਨਾ ਲੱਗਾ। ਲੋਕਾਂ ਨੇ ਸੋਚਿਆ ਕਿ ਧੰਨ Guru Nanak Dev Ji ਨਦੀ ਵਿੱਚ ਹੀ ਡੁੱਬ ਗਏ ਹਨ। ਸਾਰੇ ਸ਼ਹਿਰ ਵਿੱਚ ਸੂਚਨਾ ਫੈਲ ਗਈ। ਮਾਤਾ ਤ੍ਰਿਪਤਾ ਜੀ ਵੀ ਦੁਖੀ ਹੋ ਗਏ। ਸਾਰੇ ਸੁਲਤਾਨਪੁਰ ਵਿੱਚ ਹਰ ਕੋਈ ਚਿੰਤਾ ਵਿੱਚ ਸੀ। ਪਰ ਤੀਜੇ ਦਿਨ ਇੱਕ ਅਚੰਭਾ ਵਰਤਿਆ। ਧੰਨ Guru Nanak Dev Ji ਨਦੀ ਦੇ ਕੰਢੇ ਤੋਂ ਵਾਪਸ ਆਉਂਦੇ ਨਜ਼ਰ ਆਏ। ਉਹਨਾਂ ਦੇ ਚਿਹਰੇ ਤੇ ਇੱਕ ਅਲੌਕਿਕ ਨੂਰ, ਅੱਖਾਂ ਵਿੱਚ ਚਾਨਣ ਅਤੇ ਚਾਲ ਵਿੱਚ ਸ਼ਾਂਤੀ ਸੀ। ਧੰਨ Guru Nanak Dev Ji ਬਹੁਤ ਹੀ ਨੀਰਵ ਆਵਾਜ਼ ਵਿੱਚ ਇੱਕ ਇੱਕ ਵਾਕ ਕਹਿੰਦੇ ਆ ਰਹੇ ਸਨ, ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਸਿਰਫ ਸ਼ਬਦ ਨਹੀਂ ਸਨ, ਇਹ ਤਾਂ ਇੱਕ ਇਲਾਹੀ ਦਰਸ਼ਨ ਦਾ ਨਤੀਜਾ ਸੀ। ਇਹ ਉਹ ਸਮਾਂ ਸੀ ਜਦ ਧੰਨ Guru Nanak Dev Ji ਨੇ ਅੰਦਰੋਂ ਰੱਬੀ ਜੋਤ ਨਾਲ ਮਿਲਾਪ ਕਰ ਲਿਆ ਸੀ। ਉਹ ਤਿੰਨ ਦਿਨ ਗੁੰਮ ਨਹੀਂ ਹੋਏ ਸਨ, ਉਹ ਤਾਂ ਪਰਮਾਤਮਾ ਦੇ ਦਰ ਤੇ ਸਿੱਧਾ ਪਹੁੰਚੇ ਸਨ। ਇਸ ਘਟਨਾ ਤੋਂ ਬਾਅਦ ਧੰਨ Guru Nanak Dev Ji ਨੇ ਜਗਤ ਵਿੱਚ ਸੱਚ, ਨਾਮ ਅਤੇ ਸੇਵਾ ਦੀ ਬਾਣੀ ਫੈਲਾਉਣ ਦੀ ਥਾਂ ਲੈ ਲਈ।
ਉਹਨਾਂ ਦੀ ਆਵਾਜ਼ ਵਿੱਚ ਹੁਣ ਵਾਹਿਗੁਰੂ ਦੀ ਸਿੱਧੀ ਰਾਹੀਂ ਪ੍ਰਾਪਤ ਕੀਤੀ ਗਿਆਨ ਜੋਤ ਸੀ। ਉਹ ਜਿੱਥੇ ਵੀ ਜਾਂਦੇ, ਲੋਕਾਂ ਨੂੰ ਸਮਝਾਉਂਦੇ, ਧਰਮ ਕੋਈ ਵੱਖ-ਵੱਖ ਨਹੀਂ, ਰੱਬ ਇੱਕੋ ਹੈ। ਧੰਨ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਸਨ, ਵਾਹਿਗੁਰੂ ਸਭ ਵਿੱਚ ਵਸਦਾ ਹੈ, ਨਾ ਉਹ ਕਿਸੇ ਧਰਮ ਵਿੱਚ ਬੰਧਿਆ ਹੈ, ਨਾ ਕਿਸੇ ਭੇਖ ਵਿੱਚ। ਇਹ ਘਟਨਾ ਸਾਨੂੰ ਦੱਸਦੀ ਹੈ ਕਿ ਅਸਲ ਧਰਮ ਅੰਦਰੋਂ ਜਾਗਦਾ ਹੈ ਅਤੇ ਧੰਨ ਗੁਰੂ ਨਾਨਕ ਦੇਵ ਜੀ ਉਸ ਰੱਬੀ ਜੋਤ ਦੇ ਪਹਿਲੇ ਜੀਵੰਤ ਰੂਪ ਸਨ, ਜਿਨ੍ਹਾਂ ਨੇ ਆਪਣੇ ਜੀਵਨ ਦੀ ਸ਼ੁਰੂਆਤ ਇੱਕ ਪਰਮਾਤਮਾ ਦੇ ਦਰਸ਼ਨ ਨਾਲ ਕੀਤੀ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਨੇ ਰੱਬ ਨੂੰ ਅੰਦਰ ਹੀ ਲੱਭਿਆ, ਅਸੀਂ ਵੀ ਆਪਣੇ ਮਨ ਦੇ ਜਲਦੇ ਹੋਏ ਚਾਨਣ ਵਿੱਚ ਉਸ ਨੂਰ ਨੂੰ ਵੇਖ ਸਕਦੇ ਹਾਂ। ਅਗਲੀ ਸਾਖੀ ਵਿੱਚ ਤੁਸੀਂ ਸੁਣੋਗੇ ਕਿ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਵੇਂ ਸਪਤ ਸ਼ਲੋਕੀ ਗੀਤਾ ਦੇ ਅਰਥ ਕਰਕੇ ਆਪਣੇ ਪਿਤਾ ਮਹਿਤਾ ਕਾਲੂ ਜੀ ਨੂੰ ਸੁਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।